ਜਾਣ ਜਾ ਰਹੇ ਹੋ Ayodhya, ਨਿਯੋਤਾ ਆ ਗਿਆ ਜਾਣ ਦੇ ਲਈ?
ਜੇ ਅੱਜ ਅਸੀਂ ਪੰਜਾਬ ਛੱਡ ਕੇ Ayodhya ਜਾਵਾਂਗੇ, Ayodhya ਦੇ ਵਿੱਚ ਸਰਕਾਰਾਂ ਬਹੁਤ ਵੱਡੇ ਪੱਧਰ ਤੇ ਉਹ ਪਰਬ ਮਨਾ ਰਹੀਆਂ। ਪੰਜਾਬ ਇੱਕ ਅਜਿਹਾ ਸੂਬਾ ਜਿੱਥੇ ਹਿੰਦੂ ਘੱਟ ਗਿਣਤੀ 'ਚ ਹੈ। ਲੋਕਾਂ ਨੇ ਤਾਂ ਡਰਾਮਾ ਫੜ ਲਿਆ ਵੀ ਏਜੰਸੀਆਂ ਤੋਂ ਪੈਸੇ ਲਏ, ਬੇਅਦਬੀ ਕੀਤੀ ਗੁਰੂ ਘਰ ਦੀ, ਮੰਦਰ ਦੀ, ਤੇ ਚਾਰ ਛੇ ਮਹੀਨੇ ਪਿੱਛੋਂ ਆਪਣੇ ਘਰ ਆ ਕੇ ਨਾਲ ਪ੍ਰੋਟੈਕਸ਼ਨ ਵੀ ਲੈ ਲਈ। ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ, ਉਹ ਸੋਧਾ ਉੱਥੇ ਲਾਉਣਾ ਚਾਹੀਦਾ, ਉਹ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜਾ ਬੰਦਾ ਬੇਅਦਬੀ ਕਰਦਾ। Mangu Math ਦੀਆਂ ਚਲਾਕੀਆਂ ਚੁਸਤੀਆਂ, ਪਹਿਲਾਂ ਇੱਕ ਇਹਦਾ ਯਾਰ ਹੁੰਦਾ ਸੀ ਇਹਦੇ ਨਾਲ, ਉਹ ਜਿਹੜਾ ਕ੍ਰਿਸਚਨ ਤੋਂ ਸਿੱਖ ਬਣਿਆ ਸੀ, ਠੀਕ ਹੈ, Vicky Thomas, ਫਿਰ ਕ੍ਰਿਸਚਨ ਤੋਂ ਹਿੰਦੂ ਬਣਿਆ ਸੀ। ਕਈ ਪਲੇਟਫਾਰਮਾਂ ਤੇ ਖੜ੍ਹ ਖੜਾ ਕੇ ਉਹ ਵੀ ਇੱਥੇ ਪਹੁੰਚਿਆ ਸੀ। ਤੇ ਇਹਨਾਂ ਦੀ ਜਿਹੜੀ ਸਾਰਾ ਗੈਂਗ ਹੈ, ਸਾਰੀ ਟੀਮ ਹੈ, ਉਹ ਹਮੇਸ਼ਾ ਏਜੰਸੀਆਂ ਦੇ ਇਸ਼ਾਰੇ ਤੇ ਕੰਮ ਕਰਦੀ ਰਹੀ ਹੈ। ਬੇਅਦਬੀ ਕਿਸੇ ਕੀਮਤ ਤੇ ਵੀ ਗੁਰੂ ਘਰ ਦੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਜੇ ਕੋਈ ਮੇਰੇ ਸਾਹਮਣੇ ਬੇਅਦਬੀ ਕਰੇਗਾ ਤੇ ਮੈਂ ਵੀ ਉਹਦੇ ਨਾਲ ਉਹਨੂੰ ਸੋਧਾ ਲਾਉਣ ਵਾਲਾ ਹੀ ਜਿਹੜਾ ਸਲੂਕ ਹੈ ਉਹ ਕਰਾਂਗਾ, ਠੀਕ ਹੈ। ਇਹ ਮੈਂ ਹਮੇਸ਼ਾ ਕਹਿੰਦਾ ਆਇਆ, ਅੱਜ ਵੀ ਕਹਿ ਰਿਹਾ ਤੇ ਕਹਿੰਦਾ ਵੀ ਰਵਾਂਗਾ। ਮੈਂ ਹਰਜੀਤ ਸਿੰਘ ਦੇ ਉਸ ਕਦਮ ਦਾ ਜਿਹੜਾ ਉਹਨੇ ਚੁੱਕਿਆ, ਹਿੰਦੂ ਸਿੱਖ ਭਾਈਚਾਰੇ ਲਈ ਏਕਤਾ ਦਾ ਬੜਾ ਵੱਡਾ ਇੱਕ ਪੁਲ ਦਾ ਕੰਮ ਕਰੇਗਾ।
ਪੂਰੇ ਮੁਲਕ ਦੇ ਵਿੱਚ ਚਰਚਾ ਹੈ ਕਿ ਬਾਈ ਤਰੀਕ ਨੂੰ Ayodhya ਦੇ ਵਿੱਚ Ram Mandir ਦੇ ਵਿੱਚ ਰਾਮ ਲੱਲਾ ਦੀ ਮੂਰਤੀ ਦੀ ਸਥਾਪਨਾ ਕੀਤੀ ਜਾਣੀ ਹੈ। ਉਸ ਦਿਨ ਨੂੰ ਲੈ ਕੇ ਇੱਕ ਪਾਸੇ ਜਿੱਥੇ ਹਿੰਦੂ ਧਰਮ ਦੇ ਸੰਚਾਲਕਾਂ ਦੇ ਵਿੱਚ ਜਾਂ ਹਿੰਦੂ ਧਰਮ ਨੂੰ ਮੰਨਣ ਵਾਲਿਆਂ ਦੇ ਵਿੱਚ ਖੁਸ਼ੀ ਹੈ, ਪਰ ਕਈ ਅਜਿਹੇ ਚਿਹਰੇ ਨੇ ਹਿੰਦੂ ਧਰਮ ਦੇ ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। Ram Mandir ਦੀ ਪੂਰਨ ਇਮਾਰਤ ਜਿਹੜੀ ਨਹੀਂ ਬਣਾਈ ਗਈ, ਇਸ ਨੂੰ ਲੈ ਕੇ ਵਿਰੋਧ ਹੁੰਦਾ ਹੈ ਕਿ ਅੱਧ ਬਚਤ ਦੀ ਜਦੋਂ ਮੰਦਿਰ ਦੀ ਬਿਲਡਿੰਗ ਬਣਾ ਲਈ ਜਾਵੇ ਤਾਂ ਉਸ ਦਾ ਉਦਘਾਟਨ ਨਹੀਂ ਹੋ ਸਕਦਾ। ਕਈ ਤਰ੍ਹਾਂ ਦੇ ਸਵਾਲ ਨਰਿੰਦਰ ਮੋਦੀ ਹੋਣਾ ਤੇ ਚੁੱਕੇ ਜਾ ਰਹੇ ਨੇ ਕਿ ਉਹ ਗ੍ਰਸਤ ਨਹੀਂ, ਇਸ ਕਰਕੇ ਉਦਘਾਟਨ ਨਹੀਂ ਕਰ ਸਕਦੇ। ਇਸ ਦੇ ਉੱਤੇ ਗੱਲਬਾਤ ਕਰਾਂਗੇ। ਹਿੰਦੂ ਤਖਤ ਦੇ ਮੁਖੀ ਸਾਡੇ ਨਾਲ ਮੌਜੂਦ ਨੇ, ਬਹੁਤ ਪ੍ਰਚਲਿਤ ਨਾਮ ਹੈ Gaggi Pandit ਦੇ ਨਾਮ ਦੇ ਰੂਪ ਦੇ ਵਿੱਚ ਜਿਹੜਾ ਤੁਸੀਂ ਹਰ ਕੋਈ ਜਾਣਦੇ ਹੋ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਪੰਡਤ ਜੀ, ਸਵਾਗਤ ਹੈ ਜੀ।
ਜੈ ਮਾਈ, ਜੈ ਮਹਾਕਾਲ।
ਪੰਡਤ ਜੀ, ਚਰਚਾਵਾਂ ਬਹੁਤ ਛਿੜੀਆਂ ਬਾਈ ਤਰੀਕ ਨੂੰ ਲੈ ਕੇ, ਪੂਰੇ ਮੁਲਕ ਦੇ ਵਿੱਚ ਹਰ ਪਾਸੇ ਚਰਚਾ ਇਸ ਚੀਜ਼ ਦੀ ਕਿ Ram Mandir ਦੀ ਜਿਹੜੀ ਸਥਾਪਨਾ ਜਿਹੜੀ ਉਹ ਹੋਣ ਜਾ ਰਹੀ ਹੈ ਬਾਈ ਤਰੀਕ ਨੂੰ। ਇਸ ਚਰਚਾ ਦੇ ਵਿਚਕਾਰ ਹਿੰਦੂ ਧਰਮ ਦੇ ਨਾਲ ਸੰਬੰਧਿਤ ਵੱਡੇ ਵੱਡੇ ਚਿਹਰੇ ਅਜਿਹੇ ਨੇ ਜਿਹੜੇ ਇਸ ਦਾ ਵਿਰੋਧ ਕਰ ਰਹੇ ਨੇ ਕਿ ਬਿਲਡਿੰਗ ਪੂਰੀ ਨਹੀਂ ਸੀ ਹੋਏ, ਗ੍ਰੰਥਾਂ ਦੇ ਅਨੁਸਾਰ ਜਾਂ ਕਹਿੰਦੀ ਹਿੰਦੂ ਧਰਮ ਦੇ ਅਨੁਸਾਰ ਕਹਿੰਦੇ ਉਦਘਾਟਨ ਨਹੀਂ ਸੀ ਹੋ ਸਕਦਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਮੁੱਚੇ ਭਾਰਤ, ਆਰੀਅਨ ਭੂਮੀ ਤੇ ਪ੍ਰਿਥਵੀ ਤੇ ਵਸਣ ਵਾਲੇ ਸਮੁੱਚੇ ਸਨਾਤਨੀਆਂ ਨੂੰ ਬਾਈ ਜਨਵਰੀ ਦੋ ਹਜ਼ਾਰ ਚੌਵੀ ਦੀਆਂ ਸ਼੍ਰੀ ਰਾਮ ਭਗਵਾਨ ਦੇ ਜਨਮ ਭੂਮੀ ਤੇ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਟੈਂਟ ਚੋਂ ਨਿਕਲ ਕੇ ਮਹਾਰਾਜ ਆਪਣੇ ਘਰ ਨੂੰ ਜਾ ਰਹੇ ਆ, ਉਹਦੀਆਂ ਲੱਖ ਲੱਖ ਕਰੋੜ ਕਰੋੜ ਦਿਲ ਦੀਆਂ ਗਹਿਰਾਈਆਂ ਚੋਂ ਸ਼੍ਰੀ ਹਿੰਦੂ ਤਖਤ ਤੋਂ ਬ੍ਰਹਮਾਨੰਦ ਗਿਰੀ ਵੱਲੋਂ ਸਾਰੇ ਸਨਾਤਨੀ ਭਾਈਚਾਰੇ ਨੂੰ ਲੱਖ ਲੱਖ ਵਧਾਈਆਂ। ਦੂਜੀ ਗੱਲ ਜਿਹੜੀ ਤੁਸੀਂ ਸਵਾਲ ਕੀਤਾ ਵੀ ਵਿਰੋਧ ਕੀਤਾ ਜਾ ਰਿਹਾ, ਉਹਦੇ 'ਚ ਕਈ ਬੰਦੇ ਨਹੀਂ ਵੀ ਜਾ ਰਹੇ, ਕੋਈ ਨਹੀਂ, ਇੱਕਾ ਦੁੱਕਾ ਬੰਦੇ ਨਹੀਂ ਜਾ ਰਹੇ। ਇਹ ਅੱਜ ਤੋਂ ਨਹੀਂ, ਆਦਿ ਕਾਲ ਤੋਂ ਚੱਲਿਆ ਆ ਰਿਹਾ। ਕਿਸੇ ਵੀ ਗ੍ਰੰਥ ਦੇ ਵਿੱਚ, ਕਿਤੇ ਵੀ ਹਿਸਟਰੀ ਦੇ ਵਿੱਚ ਅਜਿਹਾ ਪ੍ਰਮਾਣ ਨਹੀਂ ਮਿਲਦਾ ਵੀ ਮੰਦਿਰ ਦਾ ਜਿਹੜਾ ਗੁੰਬਦ ਬਣਾ ਕੇ, ਇੱਕ ਕਮਰਾ ਬਣਾ ਕੇ ਆਪਾਂ ਮੂਰਤੀ ਸਥਾਪਿਤ ਨਹੀਂ ਕਰ ਸਕਦੇ। ਪਰ ਸਮੁੱਚੇ ਤੌਰ ਤੇ ਉੱਥੇ ਪਚਾਨਵੇਂ ਪਰਸੈਂਟ ਮੰਦਿਰ ਜਿਹੜਾ ਕੰਪਲੀਟ ਹੋ ਚੁੱਕਿਆ ਤੇ ਬਿਲਡਿੰਗਾਂ ਮੰਦਰਾਂ, ਗੁਰਦੁਆਰਿਆਂ, ਧਾਰਮਿਕ ਸਥਾਨਾਂ ਦੀਆਂ ਹਮੇਸ਼ਾ ਵਿਸਥਾਰ 'ਚ ਰਹਿੰਦੀਆਂ। ਚਾਹੇ ਤੁਸੀਂ ਸਾਰੀ ਜ਼ਿੰਦਗੀ ਵਿਸਥਾਰ ਕਰੀ ਚੱਲੋ, ਉਹ ਕਦੀ ਵੀ ਸੰਪੂਰਨ ਨਹੀਂ ਹੋਇਆ ਕਰਦੀਆਂ। ਤੇ ਜਿਹੜੇ ਲੋਕ ਰੌਲਾ ਪਾਉਣ ਵਾਲੇ ਨੇ, ਦੇਖੋ ਇੱਕ ਸਾਡੇ 'ਚ ਸਾਡੇ ਸ਼ੰਕਰਾਚਾਰੀਆ ਹੋਏ ਸਰੂਪਾਨੰਦ ਜੀ, ਜਿਹੜੇ ਪਿੱਛੇ ਸਰੀਰ ਛੱਡ ਗਏ ਸੀ। ਉਹ ਐਸੇ ਸ਼ੰਕਰਾਚਾਰੀਆ ਹੋਏ ਨੇ ਵੀ ਉਹ ਹਿੰਦੂ ਧਰਮ ਦੇ ਘੱਟ ਸੀ, ਗਾਂਧੀ ਪਰਿਵਾਰ ਦੇ ਜ਼ਿਆਦਾ ਸੀ। ਉਹਨਾਂ ਦੇ ਦੋ ਚੇਲੇ ਉਹਨਾਂ ਦੇ ਜਾਣ ਤੋਂ ਬਾਅਦ ਆਪੋ ਆਪਣੀ ਥਾਂ ਤੇ ਸ਼ੰਕਰਾਚਾਰੀਆ ਬਣ ਕੇ ਬੈਠ ਗਏ। ਜਿਹਨਾਂ 'ਚੋਂ ਇੱਕ ਚੇਲਾ ਉਹਨਾਂ ਦਾ ਹੁਣ ਪਿੱਛੇ ਪਟਿਆਲੇ ਵੀ ਆਇਆ ਸੀ। ਇੱਕਾ ਦੁੱਕਾ ਜਥੇਬੰਦੀਆਂ ਨੇ, ਇੱਕਾ ਦੁੱਕਾ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ। ਹਿੰਦੂ ਧਰਮ ਦਾ ਸ਼ੰਕਰਾਚਾਰੀਆ ਪਹੁੰਚਿਆ ਹੋਏ ਪੰਜਾਬ ਦੀ ਧਰਤੀ ਤੇ, ਤੇ ਸੌਵਾਂ ਨੂੰ ਛੱਡੋ, ਹਜ਼ਾਰਾਂ ਨੂੰ ਛੱਡੋ, ਲੱਖਾਂ 'ਚ ਇਕੱਠ ਹੋਣਾ ਚਾਹੀਦਾ ਸੀ ਤੇ ਬੰਦੇ ਉਹਦੇ ਕੋਲ ਸੌ ਵੀ ਨਹੀਂ ਇਕੱਠੇ ਹੋਏ। ਆਟੋਮੈਟਿਕ ਉਹਨੂੰ ਪਤਾ ਲੱਗ ਗਿਆ ਸੀ ਵੀ ਸ਼੍ਰੀ ਰਾਮ ਭਗਵਾਨ ਦਾ ਜਿਹੜਾ ਕਿਰਦਾਰ ਹੈ ਉਹ ਕੀ ਹੈ ਭਾਰਤੀਆਂ ਦੇ ਜ਼ਿਹਨ ਦੇ ਵਿੱਚ, ਭਾਰਤੀਆਂ ਦੇ ਦਿਲ ਦੇ ਵਿੱਚ ਕੀ ਰਿਸਪੈਕਟ ਹੈ, ਕੀ ਸਿਸਟਮ ਹੈ, ਕੀ ਪੁੱਛਦੇ ਨੇ ਤੇ ਕੀ ਰੱਖਦੇ ਨੇ। ਤੇ ਉਹਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਅਖੌਤੀ ਸ਼ੰਕਰਾਚਾਰੀਆ ਦਾ ਜਿਹੜਾ ਕਿਰਦਾਰ ਹੈ, ਕੱਦ ਹੈ, ਉਹ ਕਿੰਨੇ ਕੁ ਸਨਾਤਨੀਆਂ ਦੇ ਦਿਲ ਦੇ ਵਿੱਚ ਕਿੰਨੀ ਕੁ ਇੱਜ਼ਤ ਰੱਖਦਾ। ਬੜਾ ਕਲੀਅਰ ਹੋ ਗਿਆ ਸੀ ਪਟਿਆਲੇ ਦੇ ਵਿੱਚ ਜਦੋਂ ਚਾਲੀ ਤੋਂ ਪੰਜਾਹ ਬੰਦੇ ਉਹ ਇਕੱਤਰ ਨਹੀਂ ਕਰ ਸਕਿਆ। ਜੇ ਆਦਿ ਸ਼ੰਕਰਾਚਾਰੀਆ ਮਹਾਰਾਜ ਦੀ ਸਥਾਪਿਤ ਕੀਤੀਆਂ ਹੋਈਆਂ ਗੱਦੀਆਂ ਤੋਂ ਸ਼ੰਕਰਾਚਾਰੀਆ ਪੰਜਾਬ ਦੀ ਭੂਮੀ ਤੇ ਆਇਆ ਹੋਏ ਤੇ ਉੱਥੇ ਹਜ਼ਾਰਾਂ ਦਾ ਇਕੱਠ ਨਾ ਹੋਏ, ਉਹ ਆਪਣੇ ਆਪ ਦੇ ਵਿੱਚ ਇੱਕ ਨਮੋਸ਼ੀ ਭਰਿਆ ਉਹਨੂੰ ਜਵਾਬ ਸੀ। ਉਹਨੂੰ ਪਤਾ ਸੀ ਵੀ ਇਹਦੇ ਵਿੱਚ ਕੀ ਸੱਚ ਹੈ ਤੇ ਕੀ ਝੂਠ ਹੈ।
ਹੂੰ ਇਸ ਸਾਰੇ ਦੇ ਦਰਮਿਆਨ ਸਵਾਲ ਬਹੁਤ ਨੇ। ਇੱਕ ਤਾਂ ਸੀਗਾ ਕਿ ਭੂਮੀ ਪੂਰੀ ਨਹੀਂ ਬਣਾਈ ਗਈ, ਮੰਦਿਰ ਦੀ ਸਥਾਪਨਾ ਪੂਰੀ ਨਹੀਂ ਹੋਈ, ਇਸ ਕਰਕੇ ਉਦਘਾਟਨ ਨਹੀਂ ਕੀਤਾ ਜਾ ਸਕਦਾ। ਦੂਸਰਾ ਸਵਾਲ ਨਰਿੰਦਰ ਮੋਦੀ ਹੋਣਾ ਦੇ ਉੱਤੇ ਉੱਠ ਰਿਹਾ ਸੀ, ਕਹਿੰਦੇ ਕਿ ਹਿੰਦੂ ਧਰਮ ਦੇ ਅਨੁਸਾਰ ਜਾਂ ਸਨਾਤਨ ਦੇ ਅਨੁਸਾਰ ਕੋਈ ਵੀ ਉਹ ਬੰਦਾ ਜਿਹੜਾ ਪਤੀਵਰਤਾ ਨਹੀਂ ਆ, ਜਿਹੜਾ ਜਿਹਦਾ ਵਿਆਹ ਨਹੀਂ ਹੋਇਆ, ਕਹਿੰਦੇ ਉਹ ਉਦਘਾਟਨ ਨਹੀਂ ਕਰ ਸਕਦਾ, ਕਿਉਂਕਿ Ram Mandir ਤੇ ਸੀਤਾ ਜੀ ਦਾ ਇਕੱਠਿਆਂ ਦਾ ਜਿਹੜੇ ਕਹਿੰਦੇ ਉਹ ਉਹਨਾਂ ਦਾ ਆਉਣ ਜਾਣ ਇਸ ਮੰਦਿਰ ਦੇ ਵਿੱਚ ਹੋਣਾ ਹੈ। ਸੋ ਉਸ ਕਰਕੇ ਕਹਿੰਦੇ ਕੋਈ ਅਜਿਹਾ ਬੰਦਾ ਜਿਹੜਾ ਪਰਿਵਾਰਕ ਹੀ ਨਹੀਂ ਆ, ਉਹ ਉਦਘਾਟਨ ਕਿਵੇਂ ਕਰ ਸਕਦਾ?
ਕਿਸੇ ਵੀ ਹਿੰਦੂ ਗ੍ਰੰਥ 'ਚ, ਚਾਰੇ ਵੇਦਾਂ 'ਚ ਅਜਿਹਾ ਵਿਵਰਨ ਨਹੀਂ ਮਿਲਦਾ ਜਿਹਨੂੰ ਰੱਖ ਕੇ ਅੱਜ ਕਟਰਾਕ ਕੀਤਾ ਜਾ ਰਿਹਾ, ਤਰਕ ਕੀਤਾ ਜਾ ਰਿਹਾ। ਕਿਤੇ ਵੀ ਇਸ ਤਰ੍ਹਾਂ ਦਾ ਵਿਵਰਨ ਨਹੀਂ ਮਿਲਦਾ, ਕਿਉਂਕਿ ਜੇ ਕੋਈ ਸੰਨਿਆਸੀ ਕੋਈ ਕੰਮ ਕਰਦਾ ਹੈ, ਹਮੇਸ਼ਾ ਸਨਾਤਨ ਨੇ ਸੰਨਿਆਸੀ ਨੂੰ ਪਹਿਲ ਦਿੱਤੀ ਹੈ ਗ੍ਰਸਤੀ ਨਾਲੋਂ। ਉਹਦਾ ਕਾਰਨ ਹੈ ਵੀ ਸੰਨਿਆਸੀ ਜਗਤ ਵਾਸਤੇ ਹੈ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਕਿਰਦਾਰ ਆ ਉਹ ਸੰਨਿਆਸੀ ਵਾਲਾ। ਰਾਜਨੀਤਿਕ ਪਾਰਟੀ ਇੱਕ ਵੱਖਰੇ ਤੌਰ ਤੇ ਹੈ, ਜਿਸ ਬੰਦੇ ਨੇ ਆਪਣੇ ਜੀਵਨ ਦਾ ਤਿਆਗ ਕੀਤਾ ਹੋਇਆ, ਆਪਣੀ ਪਾਰਟੀ ਲਈ ਕੀਤਾ, ਕਿਸੇ ਕੰਮ ਲਈ ਕੀਤਾ, ਉਹ ਉਹਦੀ ਨਿੱਜੀ ਉਹ ਹੈ, ਮੈਂ ਉਸ ਪਾਰਟੀ ਦਾ ਕਾਰਕੁਨ ਤਾਂ ਹੈ ਨਹੀਂ। ਪਰ ਜਿਹੜਾ ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ, ਉਸ ਅੱਖ ਨਾਲ ਦੇਖਦੇ ਹੋਏ ਸਨਾਤਨ ਦੀ ਜਿਸ ਗੱਦੀ ਤੇ ਮੈਂ ਬੈਠਾ ਉਸ ਗੱਦੀ ਤੋਂ ਦੇਖਦਿਆਂ ਹੋਇਆਂ ਉਹ ਇੱਕ ਸੰਨਿਆਸੀ ਹੈ ਤੇ ਸੰਨਿਆਸੀ ਨੂੰ ਸੰਪੂਰਨ ਤੌਰ ਤੇ ਹੱਕ ਹੈ ਵੀ ਉਹ ਜਿਸ ਮਰਜ਼ੀ ਮੰਦਰ ਦਾ ਉਦਘਾਟਨ ਕਰ ਸਕਦਾ, ਜਿਸ ਮਰਜ਼ੀ ਪੂਜਾ ਸ਼ਾਮਲ ਹੋ ਸਕਦਾ, ਜਿਹੜੇ ਮਰਜ਼ੀ ਅਨੁਸ਼ਠਾਨ ਕਰ ਸਕਦਾ।
ਹੂੰ ਇਸ ਦੇ ਸਾਰੇ ਦੇ ਦਰਮਿਆਨ ਪੰਜਾਬ 'ਚ ਕੁਝ ਘਟਨਾਵਾਂ ਬਹੁਤ ਅਜਿਹੀਆਂ ਹੋਈਆਂ ਜਿਨ੍ਹਾਂ ਦੇ ਵਿੱਚ ਬੀਤੇ ਦਿਨਾਂ ਇੱਕ ਨੌਜਵਾਨ ਕਹਿੰਦੇ ਕਿ ਉਹ ਬੇਅਦਬੀ ਕਰਨ ਦੇ ਲਈ ਪਹੁੰਚਦਾ, ਉਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਸੀ। ਇੱਕ ਨਿਹੰਗ ਸਿੰਘ ਦੇ ਵੱਲੋਂ, ਜਿਹਨੂੰ Mangu Math ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ, ਉਹਦੇ ਵੱਲੋਂ ਉਹਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਉਦੋਂ ਚਰਚਾ ਛਿੜਦੀ ਹੈ, ਕਹਿੰਦੇ ਕਿ ਪੰਜਾਬ ਦਾ ਮਾਹੌਲ ਇਸ ਤਰੀਕੇ ਦੇ ਨਾਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਹਿੰਦੂ ਸਿੱਖਾਂ ਦਾ ਪਵਾੜਾ ਜਿਹੜਾ ਇਹ ਉਹ Ram Mandir ਦੇ ਇਸ ਉਦਘਾਟਨ ਤੋਂ ਪਹਿਲਾਂ ਪਵਾਇਆ ਜਾ ਸਕਦਾ ਹੈ। ਉਹ ਸਾਰੀ ਘਟਨਾ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਦੇਖੋ, ਮੈਂ ਜਿਹੜਾ ਬੰਦਾ ਦਾਸ, ਠੀਕ ਹੈ, ਗੁਰੂ ਮਹਾਰਾਜ ਦਾ ਵੀ ਉਨਾ ਹੀ ਸਤਿਕਾਰ ਕਰਦਾ, ਆਪਣੇ ਧਰਮ ਦਾ ਵੀ ਉਨਾ ਹੀ ਕਰਦਾ, ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਉਪਾਸਕ ਹਾਂ। ਤੇ ਮੈਂ ਇੱਕ ਗੱਲ ਹਮੇਸ਼ਾ ਜ਼ਿੰਦਗੀ 'ਚ ਕਰਦਾ ਆਇਆ ਵੀ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ ਉਹ ਸੋਧਾ ਉੱਥੇ ਲਾਉਣਾ ਚਾਹੀਦਾ, ਉਹ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜਾ ਬੰਦਾ ਬੇਅਦਬੀ ਕਰਦਾ। ਪਰ ਇੱਥੇ ਦੋ ਚੀਜ਼ਾਂ ਦੇਖਣ ਵਾਲੀਆਂ ਸੀ ਵੀ ਇੱਕ ਬੰਦਾ ਮੈਂਟਲੀ ਅਪਸੈਟ ਹੈ ਤੇ ਉਹ ਪਾਗਲਖਾਨੇ ਦੇ ਵਿੱਚ ਦਾਖਲ ਹੈ, ਉਹ ਪਾਗਲਖਾਨੇ ਪਾਣੀਪਤ ਤੋਂ ਕਿਵੇਂ ਕਪੂਰਥਲੇ ਪਹੁੰਚਦਾ ਤੇ ਕਿਵੇਂ ਆ ਕੇ ਉਹ ਬਿਆਨ ਦਿੰਦਾ ਹੈ। ਫਿਰ ਗੁਰੂ ਮਹਾਰਾਜ ਦਾ ਜਿਸ ਸਮੇਂ ਦੀ ਇਹ ਘਟਨਾ ਹੈ ਉਸ ਸਮੇਂ ਆਪਾਂ ਸਾਰੇ ਪਿੰਡਾਂ 'ਚ ਜੰਮੇ ਪਲੇ ਹਾਂ, ਸੰਬੰਧ ਰੱਖਦੇ ਹਾਂ ਗੁਰੂ ਘਰਾਂ ਨਾਲ, ਸਿੱਖੀ ਨਾਲ ਸੰਬੰਧ ਰੱਖਣ ਵਾਲੇ ਲੋਕ ਹਾਂ, ਵੀ ਗੁਰੂ ਮਹਾਰਾਜ ਉਸ ਸਮੇਂ ਸੁੱਖ ਆਸਣਾ ਤੇ ਸੀ ਤੇ ਗੁਰੂ ਮਹਾਰਾਜ ਦਾ ਜਿਹੜਾ ਗੁਰੂ ਘਰ ਹੈ ਉਹਨੂੰ ਕੁੰਡਾ ਤਾਲਾ ਲੱਗਾ ਸੀ, ਠੀਕ ਹੈ। ਕੋਈ ਵੀ ਬੰਦਾ, ਉਹ ਤਾਂ ਕੀ, ਕੋਈ ਵੀ ਅੰਮ੍ਰਿਤਧਾਰੀ ਬੰਦਾ ਵੀ ਉਸ ਸਮੇਂ ਅੰਦਰ ਨਹੀਂ ਜਾ ਸਕਦਾ ਜਦੋਂ ਗੁਰੂ ਮਹਾਰਾਜ ਸੁੱਖ ਆਸਣਾ ਤੇ ਸੀ। ਤੇ ਉਸ ਬੰਦੇ ਨੂੰ ਬਾਥਰੂਮ ਦੇ ਵਿੱਚੋਂ ਫੜ ਕੇ ਉਹਦਾ ਬਿਆਨ ਲੈ ਲੈਣਾ, ਬਿਆਨ ਲੈ ਕੇ ਫਿਰ ਉਹਦਾ ਕਤਲ ਕਰ ਦੇਣਾ। ਤੇ Mangu Math ਦਾ ਜਿਹੜਾ ਕਿਰਦਾਰ ਹੈ ਉਹ ਕਿਸੇ ਤੋਂ ਲੁਕਿਆ ਨਹੀਂ ਵੀ ਇੱਕਾ ਦੁੱਕਾ ਜਿਹਾ ਆਦਮੀ ਹੈ, ਨਸ਼ੇੜੀ ਹੈ, ਕ੍ਰਿਮੀਨਲ ਵੀ ਹੈ, ਪਹਿਲਾਂ ਵੀ ਪਰਚੇ ਦਰਜ ਨੇ, ਆਮ ਜਾ ਕੇ ਲੋਕਾਂ ਨੂੰ ਦਬਕੇ ਦੁਬਕੇ ਮਾਰਦਾ ਰਹਿੰਦਾ, ਜਿੰਨੀਆਂ ਇਹਦੀਆਂ ਵੀਡੀਓ ਦੇਖੀਆਂ ਹਮੇਸ਼ਾ ਨਮੋਸ਼ੀ ਭਰੇ ਕੰਮ ਕਰਦਾ, ਕੋਈ ਵਧੀਆ ਕੰਮ ਗੁਰੂ ਸਿੱਖੀ ਵਾਲਾ ਇਹਨੇ ਨਹੀਂ ਕੀਤਾ, ਠੀਕ ਹੈ। ਤੇ ਮੈਨੂੰ ਲੱਗਦਾ ਵੀ ਨਹੀਂ ਵੀ ਕਿਸੇ ਵਧੀਆ ਜਥੇਬੰਦੀ ਜਿਵੇਂ ਬੁੱਢਾ ਦਲ ਹੈ, ਤਰਨਾ ਦਲ ਹੈ, ਵੱਡੇ ਦਲ ਨੇ, ਵੀ ਕਿਸੇ ਦੇ ਵਿੱਚ ਇਹਨੂੰ ਕੋਈ ਖਾਸ ਜ਼ਿੰਮੇਵਾਰੀ ਦਿੱਤੀ ਹੋਵੇ। ਇਹ ਆਪਣੀ ਡਫਲੀ ਆਪੇ ਵਜਾਉਂਦਾ ਰਹਿੰਦਾ। ਇਸ ਬੰਦੇ ਨੇ ਅਨੇਕਾਂ ਵਾਰੀ ਆਪਣੀ ਡਫਲੀ ਵਜਾ ਕੇ ਪੈਸੇ ਇਕੱਠੇ ਕਰਨ ਦੀ ਪੰਜਾਬ 'ਚ ਕੋਸ਼ਿਸ਼ ਕੀਤੀ ਹੈ। ਤੇ ਉਸ ਜਿਹੜਾ ਮਾਨਸਿਕ ਤੌਰ ਤੇ ਪਰੇਸ਼ਾਨ ਬੱਚਾ ਸੀ, ਅੱਜ ਪੁਲਿਸ ਦੇਖ ਲਓ, ਪੁਲਿਸ ਦਾ ਬਿਆਨ, ਏਡੀਜੀਪੀ ਸਾਹਿਬ ਦਾ ਬਿਆਨ ਵੀ ਆ ਗਿਆ, ਢਿੱਲੋਂ ਸਾਹਿਬ ਦਾ, ਹੋਰ ਵੀ ਅਫਸਰਾਂ ਦੇ ਬਿਆਨ ਆ ਗਏ, ਐਸਐਸਪੀ ਦਾ ਬਿਆਨ ਵੀ ਆ ਗਿਆ ਵੀ ਉਹ ਜਿਹੜੀ ਘਟਨਾ ਹੈ ਘਟਨਾ ਹੀ ਹੋਰ ਹੈ। ਉਹ ਸਾਰਾ ਮੈਨੋਪੂਲੇਟ ਕੀਤਾ ਹੋਇਆ ਸਿਸਟਮ ਸੀ Mangu Math ਦਾ। Mangu Math ਸਿੱਖ ਕੌਮ ਨੂੰ ਗੁੰਮਰਾਹ ਕਰਕੇ ਪੈਸੇ ਇਕੱਠੇ ਕਰਨਾ ਚਾਹੁੰਦਾ ਸੀ।
ਤੇ ਇੱਕ ਜੋ ਦੋ ਦਿਨ ਦੇ ਵਿੱਚ ਤੁਹਾਡੇ ਸਾਹਮਣੇ ਹੈ। ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਵੈਸੇ ਵੀ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜਿਹੜੀ ਉਹ ਤਿੰਨ ਸੌ ਚਾਰ ਲਾਈ ਹੈ, ਉਹ ਕੋਈ ਐਕਸੀਡੈਂਟ ਤਾਂ ਹੋਇਆ ਨਹੀਂ, ਕਾਰ ਤਾਂ ਚੜਾਈ ਨਹੀਂ। ਇਸ ਕਰਕੇ Mangu Math ਦੇ ਉੱਤੇ ਤਿੰਨ ਸੌ ਦੋ ਲਾਣੀ ਚਾਹੀਦੀ ਹੈ ਤੇ ਬਰੀਕੀ ਨਾਲ ਜਾਂਚ ਕਰਨੀ ਚਾਹੀਦੀ ਹੈ ਵੀ ਉਹ ਬੰਦਾ ਉੱਥੇ ਕਿਵੇਂ ਪਹੁੰਚਿਆ, ਕਿਉਂਕਿ ਉਹਨੇ ਆਪਣੀ ਵੀਡੀਓ ਦੇ ਵਿੱਚ ਬੜਾ ਸਪਸ਼ਟ ਕਹਿ ਦਿੱਤਾ ਵੀ ਜਿਵੇਂ ਤੁਸੀਂ ਮੈਨੂੰ ਕਿਹਾ ਸੀ, ਤੇ ਜਿਵੇਂ ਤੁਸੀਂ ਮੈਨੂੰ ਕਿਹਾ ਸੀ, ਉਹ ਕਿਹਨੂੰ ਸੰਬੋਧਨ ਕਰ ਰਿਹਾ? Mangu Math ਨਹੀਂ। ਤੇ Mangu Math ਦੀਆਂ ਚਲਾਕੀਆਂ ਚੁਸਤੀਆਂ, ਪਹਿਲਾਂ ਇੱਕ ਇਹਦਾ ਯਾਰ ਹੁੰਦਾ ਸੀ ਇਹਦੇ ਨਾਲ, ਉਹ ਜਿਹੜਾ ਕ੍ਰਿਸਚਨ ਤੋਂ ਸਿੱਖ ਬਣਿਆ ਸੀ, ਠੀਕ ਹੈ, Vicky Thomas, ਫਿਰ ਕ੍ਰਿਸਚਨ ਤੋਂ ਹਿੰਦੂ ਬਣਿਆ ਸੀ, ਕਈ ਪਲੇਟਫਾਰਮਾਂ ਤੇ ਖੜ੍ਹ ਖੜਾ ਕੇ ਉਹ ਵੀ ਇੱਥੇ ਪਹੁੰਚਿਆ ਸੀ। ਤੇ ਇਹਨਾਂ ਦੀ ਜਿਹੜੀ ਸਾਰਾ ਗੈਂਗ ਹੈ, ਸਾਰੀ ਟੀਮ ਹੈ, ਉਹ ਹਮੇਸ਼ਾ ਏਜੰਸੀਆਂ ਦੇ ਇਸ਼ਾਰੇ ਤੇ ਕੰਮ ਕਰਦੀ ਰਹੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਬਾਹਲੀ ਗੰਭੀਰਤਾ ਨਾਲ ਲੈਣ ਦੀ ਨਾ ਲੋਕਾਂ ਨੂੰ ਲੋੜ ਨਹੀਂ। ਪੁਲਿਸ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਆਵਾਮ ਨੂੰ ਇਹਨਾਂ ਨੂੰ ਗੰਭੀਰਤਾ ਨਾਲ ਨਹੀਂ ਲੈਣਾ ਚਾਹੀਦਾ। ਤੇ ਪੁਲਿਸ ਨੂੰ ਗੰਭੀਰਤਾ ਨਾਲ ਲੈ ਕੇ ਇਹਦੇ ਖਿਲਾਫ ਤਿੰਨ ਸੌ ਦੋ ਦਾ ਜਿਹੜਾ ਤਿੰਨ ਸੌ ਚਾਰ ਲਾਈ ਹੈ, ਉਹਨੂੰ ਤੋੜ ਕੇ ਤਿੰਨ ਸੌ ਦੋ ਲਾ ਕੇ ਇਹਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰਨਾ ਚਾਹੀਦਾ ਤੇ ਇਹਦੀ ਬਰੀਕੀ ਨਾਲ ਜਾਂਚ ਕਰਨੀ ਚਾਹੀਦੀ ਹੈ ਕਿੱਥੋਂ ਲੈ ਕੇ ਆਇਆ ਸੀ। ਜੇ ਇਹ ਉਹਨੂੰ ਉੱਥੋਂ ਲੈ ਕੇ ਆਇਆ ਪਾਣੀਪਤ ਤੋਂ, ਫਿਰ ਤਿੰਨ ਸੌ ਚੌਂਹਠ ਨਾਲ ਲਾਣੀ ਚਾਹੀਦੀ ਹੈ ਕਿਡਨੈਪਿੰਗ ਦੀ, ਕਿਉਂਕਿ ਉਹਨੂੰ ਗੁੰਮਰਾਹ ਕਰਕੇ ਜਿਹੜਾ ਮੰਦਬੁੱਧੀ ਹੈ ਉਹਨੂੰ ਉੱਥੇ ਲਿਆ ਕੇ ਕਤਲ ਕਰਨਾ ਇੱਕ ਸਾਚੀ ਸੋਚੀ ਸਮਝੀ ਸਾਜ਼ਿਸ਼ ਸੀ। ਤੇ ਪੁਲਿਸ
ਪਰ ਪੰਡਿਤ ਜੀ, ਇੱਥੇ ਇੱਥੇ ਸਵਾਲ ਇਹ ਉੱਠਦਾ ਕਿ ਜਿੰਨੀ ਵਾਰ ਬੇਅਦਬੀਆਂ ਦੀਆਂ ਘਟਨਾਵਾਂ ਹੋਈਆਂ, ਜਿੱਥੇ ਜਿੱਥੇ ਬੇਅਦਬੀ ਹੋਈ, ਇੱਕੋ ਹੀ ਤਰਕ ਹੁੰਦਾ ਹੈ ਪੁਲਿਸ ਦੇ ਵੱਲੋਂ ਵੀ ਜਾਂ ਜਿਹੜਾ ਬੇਅਦਬੀ ਕਰਦਾ ਹੈ ਉਹਦੇ ਪਰਿਵਾਰ ਦੇ ਵੱਲੋਂ ਵੀ ਕਿ ਇਹ ਮੰਦਬੁੱਧੀ ਸੀ, ਇਹ ਪਾਗਲ ਸੀ, ਇਹਨੂੰ ਬਹੁਤਾ ਪਤਾ ਨਹੀਂ, ਇਹਦੀ ਦਵਾਈ ਚੱਲਦੀ ਹੈ, ਇਹ ਪਹਿਲਾਂ ਹੀ ਡਿਪਰੈਸ਼ਨ ਦੇ ਵਿੱਚ ਹੈ। ਤੁਹਾਨੂੰ ਲੱਗਦਾ ਕਿ ਇਸ ਆਧਾਰ ਦੇ ਉੱਤੇ ਇਸ ਕੇਸ ਨੂੰ ਕੋਈ ਬਹੁਤਾ ਸੀਰੀਅਸ ਨਹੀਂ ਲਏਗਾ?
ਦੇਖੋ ਗਗਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਬੇਅਦਬੀ ਦੇ ਖਿਲਾਫ ਹਮੇਸ਼ਾ ਬ੍ਰਹਮਾਨੰਦ ਸੀ, ਹੈ ਤੇ ਖੜੇਗਾ, ਕਿਉਂਕਿ ਬੇਅਦਬੀ ਕਿਸੇ ਕੀਮਤ ਤੇ ਵੀ ਗੁਰੂ ਘਰ ਦੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਜੇ ਕੋਈ ਮੇਰੇ ਸਾਹਮਣੇ ਬੇਅਦਬੀ ਕਰੇਗਾ ਤੇ ਮੈਂ ਵੀ ਉਹਦੇ ਨਾਲ ਉਹਨੂੰ ਸੋਧਾ ਲਾਉਣ ਵਾਲਾ ਹੀ ਜਿਹੜਾ ਸਲੂਕ ਹੈ ਉਹ ਕਰਾਂਗਾ, ਠੀਕ ਹੈ। ਇਹ ਮੈਂ ਹਮੇਸ਼ਾ ਕਹਿੰਦਾ ਆਇਆ, ਅੱਜ ਵੀ ਕਹਿ ਰਿਹਾ ਤੇ ਕਹਿੰਦਾ ਵੀ ਰਵਾਂਗਾ। ਪਰ ਜਿਹੜੀ ਇੱਕ ਮੈਨੂਪਲੇਟ ਕਰਕੇ ਆਪਣੇ ਆਪ ਨੂੰ ਚਮਕਾਉਣ ਵਾਲੀ ਗੱਲ ਹੈ, ਗੁਰੂ ਘਰ ਨੂੰ ਵਿੱਚ ਲੈ ਕੇ ਬੜੀ ਮਾੜੀ ਗੱਲ ਹੈ ਵੀ ਦੋ ਫਿਰਕਿਆਂ ਦਾ ਆਪਸ ਦੇ ਵਿੱਚ ਡਿਸਪਿਊਟ ਹੋ ਜੇ। ਉਹ ਹਿੰਦੂ ਖੱਤਰੀਆਂ ਦਾ ਮੁੰਡਾ ਸੀ ਕਪੂਰਾਂ ਦਾ ਜਿਹੜਾ ਉਹਨੇ ਮਾਰਿਆ, ਚਲੋ ਕਿਸੇ ਦਾ ਵੀ ਹੁੰਦਾ। ਦੂਸਰੀ ਗੱਲ ਤਾਂ ਇਹ ਹੈ ਵੀ ਉਹ ਹੈ ਤਾਂ ਮੰਦਬੁੱਧੀ ਸੀ ਨਾ, ਇਹਦਾ ਬੜਾ ਕਲੀਅਰ ਕੱਟ ਆ ਵੀ ਜਿਹੜਾ ਪਾਗਲਖਾਨੇ ਚੋਂ ਹੀ ਆਇਆ ਪਾਣੀਪਤ ਤੋਂ, ਉਹਨੂੰ ਤਾਂ ਸਰਟੀਫਿਕੇਟ ਦੀ ਲੋੜ ਹੀ ਨਹੀਂ। ਕਲੀਅਰ ਹੈ ਵੀ ਹਾਂ ਪਾਗਲਖਾਨੇ 'ਚ ਜਮਾਂ ਹੀ ਪਾਗਲ ਹੀ ਹੋਏਗਾ, ਸਿਆਣਾ ਤਾਂ ਹੋ ਨਹੀਂ ਸਕਦਾ। ਜਿਹੜੀਆਂ ਬਾਕੀ ਘਟਨਾਵਾਂ ਹੁੰਦੀਆਂ ਉਹਨਾਂ ਨੂੰ ਪੁਲਿਸ ਪਰਦਾ ਪਾਉਣ ਲਈ ਕਹਿੰਦੀ ਹੁੰਦੀ ਹੈ ਜੀ ਮੰਦਬੁੱਧੀ ਹੈ, ਇਹ ਤਾਂ ਬੜਾ ਕਲੀਅਰ ਕੱਟ ਹੈ। ਫਿਰ ਦੂਸਰਾ, ਉਹਨੇ ਕੋਈ ਉੱਥੇ ਬੇਅਦਬੀ ਜਿਹੜੀ ਹੈ ਉਹ ਨਾ ਤਾਂ ਸਮਾਂ ਸੀ ਕਰਨ ਦਾ, ਫਿਰ ਉਹ ਬਾਥਰੂਮਾਂ ਦੇ ਵਿੱਚੋਂ ਇਹ ਕਹਿੰਦੇ ਅਸੀਂ ਫੜਿਆ। ਪੁਲਿਸ ਉਹਦੇ ਵਾਸਤੇ ਇੱਕ ਸਿੱਟ ਬਣਾ ਕੇ ਕਲੀਅਰ ਕਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਆਵਾਮ ਨੂੰ, ਜਿਹੜਾ ਸਾਡਾ ਹਿੰਦੂ ਸਿੱਖਾਂ ਦਾ ਭਾਈਚਾਰਾ ਉਹਨੂੰ ਕਲੀਅਰ ਕਰੇ ਇਹ ਗੱਲ ਵੀ ਜਿਹੜਾ Mangu Math ਨੇ ਇਹ ਡਰਾਮਾ ਰਚਿਆ, ਕਿਉਂਕਿ ਇਕੱਲੇ ਸਿੱਖਾਂ 'ਚ ਨਹੀਂ, ਇਹ ਹਿੰਦੂਆਂ 'ਚ ਬੜੇ ਇਹੋ ਜਿਹੇ ਢੋਂਗੀ ਲੋਕ ਬੈਠੇ ਆ ਜਿਹੜੇ ਬੇਅਦਬੀ ਕਰਕੇ ਸਿੱਖ ਭਾਈਚਾਰੇ ਦਾ ਨਾਂ ਲਾਉਣ ਦੀਆਂ ਬਹੁਤ ਕੋਸ਼ਿਸ਼ਾਂ ਕਰਦੇ ਆ, ਪਰ ਨਾ ਕਦੀ ਇੱਧਰ ਲੱਗਣ ਦਿੱਤਾ। ਇਸ ਗੱਲ ਤੇ ਬਿਲਕੁਲ ਲੜਦੇ ਆ ਵੀ ਜਿਹੜੀ ਬੇਅਦਬੀ ਕਰਨ ਵਾਲੀ ਕਰਤੂਤ ਹੈ ਉਹ ਕਿਸੇ ਧਰਮ ਦਾ ਕਿਸੇ ਫਿਰਕੇ ਦਾ ਆਦਮੀ ਨਹੀਂ ਹੋ ਸਕਦਾ ਤੇ ਨਾ ਹੀ ਫਿਰਕੇ ਨਾਲ ਜੋੜ ਕੇ ਦੇਖਿਆ ਜਾਏ।
ਪਰ ਜਿਹੜੀ ਇਹ ਘਟਨਾ ਹੋਈ ਹੈ, ਇਹਨੂੰ ਬਹੁਤ ਬਰੀਕੀ ਨਾਲ ਜਾਂਚ ਕਰਨੀ ਚਾਹੀਦੀ ਹੈ ਤੇ Mangu Math ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ, ਨਾ ਕਿ ਆਹ ਤਿੰਨ ਸੌ ਚਾਰ ਵਾਲੀ ਕਾਰਵਾਈ।
ਤੁਹਾਨੂੰ ਨਹੀਂ ਲੱਗਦਾ ਕਿ ਇਸ ਸੰਬੰਧ ਦੇ ਵਿੱਚ ਚਾਹੇ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਆ, ਹਿੰਦੂ ਧਰਮ ਦੇ ਨਾਲ ਸੰਬੰਧਿਤ ਆ, ਸਿੱਖ ਧਰਮ ਦੇ ਨਾਲ ਸੰਬੰਧਿਤ ਆ ਜਾਂ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਆ, ਇਸ ਨੂੰ ਲੈ ਕੇ ਕਾਨੂੰਨ ਹੀ ਵੱਖਰੇ ਹੋ ਜਾਣੇ ਚਾਹੀਦੇ ਨੇ ਕਿ ਜਿਸ ਆਧਾਰ ਦੇ ਉੱਤੇ ਸਜ਼ਾਵਾਂ ਵੀ ਸਖਤ ਹੋਣ, ਘੱਟੋ ਘੱਟ ਜਿਹੜਾ ਕਰਾਉਣ ਵਾਲਾ ਤੇ ਕਰਨ ਵਾਲਾ ਦੋਹਾਂ ਨੂੰ ਇਸ ਚੀਜ਼ ਦਾ ਡਰ ਹੋਵੇ, ਕਿਉਂਕਿ ਉਹ ਲੜਕਾ ਵੀਡੀਓ ਦੇ ਵਿੱਚ ਵੀ ਕਿਸੇ ਦਾ ਨਾਮ ਜਿਹੜਾ ਵਰਤ ਰਿਹਾ, ਕਿਸੇ ਸੁੱਖੀ ਦਾ ਨਾਮ ਉਹ ਲੈ ਰਿਹਾ ਸੀ।
ਉਹ ਤਾਂ ਸ਼ਰੇਆਮ ਹੀ ਕਹਿ ਰਿਹਾ ਜੀ ਤੁਸੀਂ ਤੁਸੀਂ ਤੇ ਸੁੱਖੀ ਨੇ ਮੈਨੂੰ ਜਿਵੇਂ ਕਿਹਾ ਸੀ। ਦੂਜੀ ਗੱਲ, ਮੈਂ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੰਦਾ ਆਇਆ ਤੇ ਅੱਜ ਵੀ ਮੈਂ ਤੁਹਾਡੇ ਚੈਨਲ ਤੇ ਦੁਬਾਰਾ ਦੁਹਰਾ ਦਿੰਦਾ ਵੀ ਜਿਹੜੀ ਬੇਅਦਬੀ ਦਾ ਮੈਟਰ ਹੈ, ਬੇਅਦਬੀ ਦੇ ਖਿਲਾਫ ਸਜ਼ਾਵਾਂ ਨੇ, ਸਭ ਤੋਂ ਪਹਿਲਾਂ ਤਾਂ ਜ਼ਮਾਨਤ ਹੈ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈ। ਜਦੋਂ ਜ਼ਮਾਨਤ ਬੰਦ ਹੋਏਗੀ, ਲੋਕਾਂ ਨੇ ਤਾਂ ਡਰਾਮਾ ਫੜ ਲਿਆ ਵੀ ਏਜੰਸੀਆਂ ਤੋਂ ਪੈਸੇ ਲਏ, ਬੇਅਦਬੀ ਕੀਤੀ ਗੁਰੂ ਘਰ ਦੀ, ਮੰਦਰ ਦੀ, ਤੇ ਚਾਰ ਛੇ ਮਹੀਨੇ ਪਿੱਛੋਂ ਆਪਣੇ ਘਰ ਆ ਕੇ ਨਾਲ ਪ੍ਰੋਟੈਕਸ਼ਨ ਵੀ ਲੈ ਲਈ। ਜਦੋਂ ਤੱਕ ਕੇਸ ਨਹੀਂ ਨਿਬੜਦਾ, ਚਾਹੇ ਦੋ ਸਾਲ ਹੈ, ਪੰਜ ਸਾਲ ਹੈ, ਤਿੰਨ ਸਾਲ ਹੈ, ਅੱਵਲ ਤਾਂ ਗੌਰਮੈਂਟ ਨੂੰ ਫਾਸਟ ਟਰੈਕ ਤੇ ਲਾ ਕੇ ਨਾਲ ਦੀ ਨਾਲ ਨਿਬੇੜ ਕੇ ਸਜ਼ਾ ਕਰਨੀ ਚਾਹੀਦੀ ਹੈ। ਜੇ ਸਜ਼ਾ ਨਹੀਂ ਕਰਦੇ, ਲੰਬਾ ਟਾਈਮ ਉਹਨੂੰ ਚਲਾਉਣਾ ਤੇ ਉਨਾ ਟਾਈਮ ਉਹ ਬੰਦਾ ਜੇਲ੍ਹ 'ਚ ਰਹਿਣਾ ਚਾਹੀਦਾ ਜਿੰਨਾ ਟਾਈਮ ਉਹ ਟਰਾਇਲ ਚੱਲੇ, ਤੇ ਘੱਟੋ ਘੱਟ ਇਹਦੇ ਨਾਲ ਜਿਹੜੇ ਜ਼ੁਲਮ ਕਰਨ ਵਾਲੇ ਆ ਜਾਂ ਬੇਅਦਬੀ ਕਰਨ ਵਾਲੇ ਉਹਨਾਂ ਨੂੰ ਨੱਥ ਪੈ ਸਕੇਗੀ।
ਹੂੰ ਪਰ ਸਿੱਖ ਤਾਂ ਇਸ ਚੀਜ਼ ਦਾ ਵੀ ਵਿਰੋਧ ਕਰਦੇ ਨੇ ਨਾ, ਕਹਿੰਦੇ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਜਾਂ ਜਿਨ੍ਹਾਂ ਨੇ ਕਰਵਾਈਆਂ ਉਹਨਾਂ ਨੂੰ ਪੈਰੋਲਾਂ ਮਿਲੀ ਜਾਂਦੀਆਂ ਨੇ ਇਸੇ ਮੁਲਕ ਦੇ ਵਿੱਚ। ਅੱਜ ਫਿਰ ਜਿਹਦਾ ਰਾਮ ਰਹੀਮ ਉਹਨਾਂ ਦਾ ਜ਼ਿਕਰ ਆਉਂਦਾ ਕਿ ਉਹਦੇ ਪੈਰੋਕਾਰਾਂ ਦੇ ਵੱਲੋਂ ਬਰਗਾੜੀ 'ਚ ਬੇਅਦਬੀ ਕੀਤੀ ਜਾਂਦੀ, ਅੱਜ ਉਹਨੂੰ ਪੰਜਾਹ ਦਿਨਾਂ ਦੀ ਫਿਰ ਪੈਰੋਲ ਮਿਲ ਗਈ ਹੈ। ਇਹ ਇਸ ਚੀਜ਼ ਨੂੰ ਲੈ ਕੇ ਵੀ ਫਿਰ ਤਰਕ ਆ ਜਾਂਦੇ ਨੇ, ਕਹਿੰਦੇ ਮੁਲਕ ਦੇ ਵਿੱਚ ਬਰਾਬਰਤਾ ਦਾ ਜਿਹੜਾ ਸਲੂਕ ਸਿੱਖਾਂ ਦੇ ਨਾਲ ਨਹੀਂ ਹੁੰਦਾ।
ਦੇਖੋ, ਉੱਥੇ ਮੈਂ ਸਿੱਖ ਭਾਈਚਾਰੇ ਨਾਲ ਖੜ੍ਹਾ, ਕਿਉਂਕਿ ਮੈਂ ਸਿੱਖਾਂ ਤੋਂ ਵੱਖ ਨਹੀਂ, ਮੈਂ ਸਨਾਤਨੀਆਂ ਤੋਂ ਵੱਖ ਨਹੀਂ। ਮੈਂ ਜਿਸ ਗੱਦੀ ਤੇ ਆ, ਮੈਂ ਬਹੁਤ ਜ਼ਿੰਮੇਵਾਰਾਨਾ ਜਿਹੜਾ ਮੇਰਾ ਬਿਆਨ ਆ ਉਹ ਹੋਣਾ ਚਾਹੀਦਾ। ਗੱਲ ਇਹ ਆ ਵੀ ਜੇ ਸਰਸੇ ਵਾਲੇ ਨੇ ਅਜਿਹੇ ਕੰਮ ਕੀਤੇ ਆ, ਠੀਕ ਹੈ, ਤੇ ਉਹ ਸਜ਼ਾ ਭੁਗਤ ਰਿਹਾ, ਸਰਕਾਰ ਉਹਦੇ ਨਾਲ ਨਰਮ ਰਵੱਈਆ ਵਰਤ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਸਰਕਾਰ ਆਪਣੀਆਂ ਵੋਟਾਂ ਦੇ ਮੱਦੇਨਜ਼ਰ ਉਹਨੂੰ ਜਿਹੜਾ ਲਚਕੀਲਾਪਣ ਦੇ ਰਹੀ ਹੈ, ਉਹ ਨਹੀਂ ਦੇਣਾ ਚਾਹੀਦਾ, ਕਿਉਂਕਿ ਇੰਨਾ ਪਰੋਲ ਕੋਈ ਦੇਸ਼ ਭਗਤ ਤਾਂ ਹੈ ਨਹੀਂ। ਆਫਟਰ ਆਲ ਰੇਪਿਸਟ ਹੈ ਤੇ ਉਹਦਾ ਰੇਪਿਸਟਾਂ ਵਾਲਾ ਹੀ ਜਿਹੜਾ ਉਹਦੇ ਨਾਲ ਉਹ ਵਰਤਾਰਾ ਹੋਣਾ ਚਾਹੀਦਾ। ਇਸ ਗੱਲ ਤੇ ਬਿਲਕੁਲ ਜਿਹੜਾ ਪੰਜਾਬ ਹੈ, ਮੈਂ ਆਪਣੇ ਪੰਜਾਬ ਦੀ ਮੰਗ ਨਾਲ ਖੜ੍ਹਾ, ਪੰਜਾਬ ਦੇ ਹੱਕ ਨਾਲ ਖੜ੍ਹਾ ਤੇ ਗੱਲ ਨਾਲ ਖੜ੍ਹਾ ਵੀ ਬਿਲਕੁਲ ਜਿਹੜਾ ਰੇਪਿਸਟ ਵਾਲਾ ਵਰਤਾਰਾ ਉਹੀ ਬਾਬੇ ਨਾਲ ਹੋਣਾ ਚਾਹੀਦਾ। ਬਾਬੇ ਨਾਲ ਰੇਪਿਸਟ ਵਾਲਾ ਵਰਤਾਰਾ ਬਿਲਕੁਲ ਸਰਕਾਰਾਂ ਨਹੀਂ ਕਰ ਰਹੀਆਂ, ਉਲਟਾ ਉਹਨੂੰ ਲਚਕੀਲਾ ਜਿਹੜਾ ਮਾਪਦੰਡ ਆ ਉਹ ਅਪਣਾਇਆ ਜਾ ਰਿਹਾ।
ਹੂੰ ਜਿਸ ਤਰੀਕੇ ਦੇ ਨਾਲ ਜਿਹੜੇ ਪੈਰੋਕਾਰਾਂ ਦਾ, ਰਾਮ ਰਹੀਮ ਦਿਆਂ ਦਾ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਨਾਮ ਆਉਂਦਾ ਹੈ, ਉਹਨਾਂ ਨੂੰ ਸਿਕਿਉਰਿਟੀਆਂ ਬਹੁਤ ਵੱਡੇ ਪੱਧਰ ਤੇ ਮਿਲੀਆਂ ਹੋਈਆਂ ਨੇ। ਕਹਿੰਦੇ ਕਿ ਇੱਕ ਜ਼ੈਡ ਪਲੱਸ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਰਲਮਾ ਮਿਲਮਾ ਜਿਹਾ ਹਿਸਾਬ ਕਿਤਾਬ ਆ ਜਾਂਦਾ, ਕਹਿੰਦੇ ਉਹਨਾਂ ਦੇ ਪੈਰੋਕਾਰਾਂ ਨੂੰ ਸਿਕਿਉਰਿਟੀ ਦੇ ਰੱਖੀ ਹੈ ਕਿ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਪਰ ਇਹਨਾਂ ਨੂੰ ਕਿਸ ਤਰੀਕੇ ਨਾਲ ਸਜ਼ਾ ਦੇਣੀ ਹੈ ਉਸ ਦੇ ਬਾਰੇ ਕੋਈ ਚਰਚਾ ਨਹੀਂ ਹੁੰਦੀ।
ਮੈਂ ਤੁਹਾਡੇ ਇਸੇ ਸਵਾਲ ਦਾ ਜਵਾਬ ਪਹਿਲਾਂ ਪਿਛਲੇ ਚ ਦੇ ਚੁੱਕਾ। ਮੈਂ ਤੁਹਾਨੂੰ ਕਿਹਾ ਵੀ ਜਿਹੜੇ ਬੰਦੇ ਬੇਅਦਬੀ ਦੇ ਦੋਸ਼ੀ ਨੇ ਉਹਨਾਂ ਦੀ ਕਿਸੇ ਕੀਮਤ ਤੇ ਬੇਲ ਹੀ ਨਹੀਂ ਹੋਣੀ ਚਾਹੀਦੀ, ਓਨਾ ਟਾਈਮ ਉਹਨਾਂ ਨੂੰ ਅੰਡਰ ਟਰਾਇਲ ਜੇਲ੍ਹ ਦੇ ਅੰਦਰ ਰਹਿਣਾ ਚਾਹੀਦਾ।
ਤਾਂ ਜੋ ਨਾ ਉਹਨਾਂ ਨੂੰ ਪਿੱਛੇ ਗਨਮੈਨਾਂ ਦਾ ਖਰਚਾ ਹੋ ਸਕੇ, ਨਾ ਉਹਨਾਂ ਤੇ ਐਨਰਜੀ ਵੇਸਟ ਕੀਤੀ ਜਾ ਸਕੇ, ਸਗੋਂ ਫਾਸਟ ਟਰੈਕ ਤੇ ਲਵਾ ਕੇ ਤੁਰੰਤ ਉਹਨਾਂ ਦਾ ਫੈਸਲਾ ਕਰਾ ਕੇ ਸਜ਼ਾਵਾਂ ਦੇਣੀਆਂ ਚਾਹੀਦੀਆਂ।
ਹੂੰ ਜਿਸ ਤਰੀਕੇ ਦਾ ਹੁਣ ਆਖਰੀ ਸਵਾਲ ਮੇਰਾ, ਜਿਸ ਤਰੀਕੇ ਨਾਲ ਬਾਈ ਤਰੀਕ ਨੂੰ ਲੈ ਕੇ ਪੂਰੇ ਮੁਲਕ ਦੇ ਵਿੱਚ ਤਿਆਰੀਆਂ ਹੋ ਰਹੀਆਂ ਨੇ, Gaggi Pandit ਹੋਣਾ ਦੇ ਵੱਲੋਂ ਕਿ ਵੱਖਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਾ ਰਹੇ ਹੋ Ayodhya, ਨਿਯੋਤਾ ਆ ਗਿਆ ਜਾਣ ਦੇ ਲਈ?
ਦੇਖੋ, ਨਿਯੋਤਾ ਪਹਿਲੇ ਉਹਨਾਂ 'ਚ ਹੀ ਆ ਗਿਆ ਸੀ। ਦੂਸਰੀ ਗੱਲ ਵੀ ਜੇ ਅੱਜ ਅਸੀਂ ਪੰਜਾਬ ਛੱਡ ਕੇ Ayodhya ਜਾਵਾਂਗੇ, Ayodhya ਦੇ ਵਿੱਚ ਸਰਕਾਰਾਂ ਬਹੁਤ ਵੱਡੇ ਪੱਧਰ ਤੇ ਉਹ ਪਰਬ ਮਨਾ ਰਹੀਆਂ। ਪੰਜਾਬ ਇੱਕ ਅਜਿਹਾ ਸੂਬਾ ਜਿੱਥੇ ਹਿੰਦੂ ਘੱਟ ਗਿਣਤੀ 'ਚ ਹੈ, ਤੇ ਹਿੰਦੂਆਂ ਨੂੰ ਮੈਂ ਨਿੱਜੀ ਤੌਰ ਤੇ ਸੋਚਦਾ ਵੀ ਮੈਨੂੰ ਇੱਥੇ ਰਹਿ ਕੇ ਸਮੁੱਚੇ ਪ੍ਰੋਗਰਾਮਾਂ 'ਚ ਸ਼ਾਮਲ ਹੋ ਕੇ, ਜਿਵੇਂ ਕਾਲੀ ਮਾਤਾ ਮੰਦਿਰ ਇੱਕ ਹਜ਼ਾਰ ਅੱਠ ਦੀਵਿਆਂ ਦੀ ਦੀਪਮਾਲਾ ਜਿਹੜੀ ਮੈਂ ਸ਼ਾਮ ਦਾ ਕਰਨ ਦਾ ਪ੍ਰੋਗਰਾਮ ਨਿਸ਼ਚਿਤ ਕੀਤਾ, ਅਨੇਕਾਂ ਥਾਵਾਂ ਤੇ ਪਟਿਆਲੇ 'ਚ ਆਤਿਸ਼ਬਾਜ਼ੀ ਹੋਏਗੀ, ਮੇਰਾ ਜੱਦੀ ਪਿੰਡ ਹੈ ਇੱਥੇ ਆਤਿਸ਼ਬਾਜ਼ੀ ਹੋਏਗੀ, ਹੋਰ ਥਾਵਾਂ ਤੇ ਦੀਪਮਾਲਾਵਾਂ ਹੋਣਗੀਆਂ। ਅੱਜ ਲੜੀਆਂ ਦਾ ਪ੍ਰੋਗਰਾਮ ਹੈ, ਥਾਂ ਥਾਂ ਤੇ ਪਵਾਉਣ ਦਾ ਬਣਾਇਆ, ਸ਼ਹਿਰ 'ਚ ਬਣਾਇਆ, ਅੱਜ ਪਿੰਡ 'ਚ ਵੀ ਪਵਾਉਣ ਲੱਗੇ ਆ। ਇਸ ਕਰਕੇ ਜਿਹੜੀ ਇਹ ਨਿੱਜੀ ਜ਼ਿੰਮੇਵਾਰੀ ਹੈ, ਜੇ ਮੈਂ ਇਹਨੂੰ ਛੱਡ ਕੇ ਚਲਾ ਜਾਂਦਾ ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਖਾਨਾ ਖਾਲੀ ਰਹਿ ਸਕਦਾ ਸੀ। ਇਸ ਕਰਕੇ Ayodhya ਦੇ ਭਗਵਾਨ ਦੇ ਦਰਸ਼ਨ ਜਦੋਂ ਮਰਜ਼ੀ ਕੀਤੇ ਜਾ ਸਕਦੇ ਆ, ਉਹਨਾਂ ਨੇ ਉੱਥੇ ਵਿਰਾਜਮਾਨ ਹੋ ਜਾਣਾ, ਅਨੇਕਾਂ ਲੋਕਾਂ ਨੇ ਬਾਅਦ 'ਚ ਵੀ ਜਾ ਕੇ ਕਰਨੇ ਆ, ਪਰ ਇਹ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੇ ਵਿੱਚ, ਬੰਗਾਲ ਦੇ ਵਿੱਚ, ਉੱਥੋਂ ਦੇ ਹਿੰਦੂ ਲੀਡਰਾਂ ਦੀ, ਜਿੱਥੇ ਜਿੱਥੇ ਹਿੰਦੂ ਘੱਟ ਗਿਣਤੀ 'ਚ ਹੈ, ਵੀ ਉਹ ਉੱਥੇ ਰਹਿ ਕੇ ਦੀਵਾਲੀ ਹੈ ਜਿਹੜੀ ਉਹ ਰਾਮਲੱਲਾ ਦੀ ਦੀਵਾਲੀ ਨੂੰ ਦੀਵਾਲੀ ਰੂਪ 'ਚ ਮਨਾਉਣ।
ਹੂੰ ਇੱਕ ਸਵਾਲ ਮੈਨੂੰ ਯਾਦ ਆ ਗਿਆ ਇੰਟਰਵਿਊ ਖਤਮ ਕਰਦੇ ਕਰਦੇ, ਇੱਕ ਨਿਹੰਗ ਸਿੰਘ ਦਾ ਜ਼ਿਕਰ ਹੋਰ ਹੁੰਦਾ ਹੈ, ਜਿਹੜੇ ਨਿਹੰਗ ਸਿੰਘ ਦੇ ਵੱਲੋਂ Ayodhya ਦੇ ਵਿੱਚ ਜਾ ਕੇ ਲੰਗਰ ਲਾਉਣ ਦੀ ਗੱਲ ਕੀਤੀ ਜਾਂਦੀ ਹੈ, ਉਹਦੀ ਚਰਚਾ ਬਹੁਤ ਹੁੰਦੀ ਹੈ। ਉਹ ਕਹਿੰਦੇ ਕਿ ਸਿੱਖ ਸਨਾਤਨੀ ਨੇ ਤੇ ਸਿੱਖਾਂ ਨੂੰ ਇਸੇ ਤਰੀਕੇ ਦੇ ਨਾਲ ਚੱਲਣਾ ਚਾਹੀਦਾ। ਉਹਦਾ ਵਿਰੋਧ ਬਹੁਤ ਹੋਇਆ, ਕਾਫੀ ਜਿਹੜੇ ਸਿੱਖ ਕੌਮ ਦੇ ਚਿਹਰੇ ਨੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। Gaggi Pandit ਆਪਣੇ ਪੱਧਰ ਦੇ ਉੱਤੇ ਉਸ ਨਿਹੰਗ ਸਿੰਘ ਦੇ ਬਿਆਨ ਨੂੰ ਕਿੱਦਾਂ ਵੇਖਦੇ ਨੇ?
ਦੇਖੋ, ਹਰਜੀਤ ਸਿੰਘ ਉਹਨਾਂ ਦਾ ਬਿਆਨ ਹੈ ਨਾ, ਹਰਜੀਤ ਸਿੰਘ ਹੁਣੀ ਗਏ ਆ ਉੱਥੇ ਲੰਗਰ ਲਾਉਣ, ਪਹੁੰਚੇ ਵੀ ਹੈ। ਦੇਖੋ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਹੈ ਗ੍ਰੰਥਾਂ ਨੂੰ ਲੈ ਕੇ, ਆਪਣੇ ਆਪਣੇ ਸੰਪਰਦਾਇਤਾਵਾਂ ਨੂੰ ਲੈ ਕੇ, ਪਰ ਮੈਂ ਹਰਜੀਤ ਸਿੰਘ ਦੇ ਉਸ ਕਦਮ ਦਾ ਜਿਹੜਾ ਉਹਨੇ ਚੁੱਕਿਆ, ਹਿੰਦੂ ਸਿੱਖ ਭਾਈਚਾਰੇ ਲਈ ਏਕਤਾ ਦਾ ਬੜਾ ਵੱਡਾ ਇੱਕ ਪੁਲ ਦਾ ਕੰਮ ਕਰੇਗਾ, ਤੇ ਉਹਦਾ ਸਵਾਗਤ ਕਰਦਾ ਵੀ ਹਾਂ, ਗੁਰੂ ਜੀ ਦੇ ਲੰਗਰ ਹੈ ਜਿਹੜੇ ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸਮੇਂ ਤੋਂ ਚੱਲਦੇ ਆ ਰਹੇ ਆ, ਤੇ ਪੰਜਾਬੀਆਂ ਦੀ ਜਿਹੜੀ ਹਾਜ਼ਰੀ ਲਵਾਉਣ ਵਾਸਤੇ ਸਮੁੱਚੇ ਪੰਜਾਬ ਦੀ ਉਹ ਨੌਜਵਾਨ ਉੱਥੇ ਗਿਆ, ਤੇ ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਇਹ ਬੜਾ ਚੰਗਾ ਕੰਮ ਹੈ, ਸਾਡੇ ਪੰਜਾਬੀਆਂ ਦਾ ਜਿਹੜਾ ਨਾਂ ਹੈ ਉਹ ਵੀ ਜਾ ਕੇ ਮਦ ਉਹਦੇ 'ਚ ਉੱਤਰ ਪ੍ਰਦੇਸ਼ ਦੇ ਵਿੱਚ ਉੱਚਾ ਕਰੇਗਾ।
ਪਰ ਉਹ ਤਾਂ ਕਹਿੰਦੇ ਕਿ ਹਿੰਦੂਆਂ ਨੂੰ ਇਸ ਦਾ ਵਿਰੋਧ ਕਰਨਾ ਚਾਹੀਦਾ ਕਿਉਂਕਿ ਉਸ ਦੇ ਉੱਤੇ ਰੇਪ ਦਾ ਜਿਹੜਾ ਤਿੰਨ ਸੌ ਛਿਹੱਤਰ ਦਾ ਪਰਚਾ ਉਸ ਬਾਬੇ ਦੇ ਨਾਮ ਦੇ ਉੱਤੇ ਹੈ। ਉਹ ਬੀਬੀ ਅਕਸਰ ਇੰਟਰਵਿਊਆਂ ਦੇ ਜਾਂਦੀ ਹੈ ਜਿਹਦੇ ਨਾਲ ਰੇਪ ਕਹਿੰਦੇ ਕੀਤਾ ਗਿਆ ਜਾਂ ਜਿਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ ਬਾਬੇ ਦੇ ਉੱਤੇ। ਕਹਿੰਦੇ ਹਿੰਦੂਆਂ ਨੂੰ ਰੋਕਣਾ ਚਾਹੀਦਾ ਸੀ ਕਿ ਅਜਿਹੇ ਬੰਦੇ ਦੇ ਹੱਥੋਂ ਲੰਗਰ ਨਾ ਛਕਣ ਜਿਹਦੇ ਤੇ ਪਹਿਲਾਂ ਹੀ ਅਜਿਹਾ ਪਰਚਾ ਹੈ ਜਿਹਨੇ ਇੱਕ ਔਰਤ ਦੇ ਨਾਲ ਬਦਫੈਲੀ ਕੀਤੀ ਹੈ।
ਦੇਖੋ, ਜੇ ਉਹਨੇ ਬਦਖੈਲੀ ਕੀਤੀ ਹੈ, ਕੋਈ ਪਰਚਾ ਦਰਜ ਹੈ, ਉਹ ਜੁਡੀਸ਼ਰੀ ਨੇ ਦੇਖਣਾ, ਭਾਰਤ ਦੀ ਨੇ, ਉਹ ਜੱਜ ਨੇ ਦੇਖਣਾ, ਜਿਹਦੀ ਕੋਰਟ 'ਚੋਂ ਪੇਸ਼ ਹੋਇਆ ਹੋਣਾ, ਉਹ ਥਾਣੇ ਵਾਲਿਆਂ ਨੇ ਦੇਖਣਾ ਜਿਹੜੇ ਥਾਣੇ 'ਚ ਪਰਚਾ ਦਰਜ ਹੋਇਆ ਹੋਣਾ। ਪਰ ਜਦੋਂ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਨਿਕਲ ਕੇ ਅੱਜ ਉਹ ਬੰਦਾ ਬਿਲਕੁਲ ਬਾਹਰ ਹੈ, ਤੇ ਅਸੀਂ ਉਸ ਇਨਸਾਨ ਨੂੰ ਨਹੀਂ ਦੇਖ ਰਹੇ, ਅਸੀਂ ਉਹ ਵੀਹ ਰੁਪਈਆਂ ਨੂੰ ਦੇਖ ਰਹੇ ਆ ਪਹਿਲੇ ਪਾਤਸ਼ਾਹ ਦਿਆਂ ਨੂੰ, ਜਿਨ੍ਹਾਂ ਨੇ ਲੰਗਰ ਸਟਾਰਟ ਕੀਤਾ ਸੀ। ਤੇ ਸਭ ਤੋਂ ਵੱਡੀ ਗੱਲ ਹੈ, ਮੈਂ ਦੂਜੀ ਪੰਜਾਬੀ ਹੋਣ ਦੇ ਨਾਤੇ ਇਸ ਨਿਗਾਹ ਨਾਲ ਦੇਖਦਾ ਵੀ ਉਹ ਸਾਡੇ ਪੰਜਾਬੀਆਂ ਦੀ ਹਾਜ਼ਰੀ ਲਵਾਉਣ ਵਾਸਤੇ ਸਿੱਖ ਨੌਜਵਾਨ ਉੱਥੇ ਪਹੁੰਚਿਆ, ਜਿਹਦੇ ਨਾਲ ਹਿੰਦੂ ਹਿੰਦੂ ਸਿੱਖ ਭਾਈਚਾਰਾ ਜਿਹੜਾ ਉਹ ਹੋਰ ਮਜ਼ਬੂਤ ਹੋ ਕੇ ਨਿਕਲੇਗਾ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਥੋੜੇ ਦਿਨ ਰਹਿ ਗਏ, ਬਾਈ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਵੀ ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਪ੍ਰੋਗਰਾਮ ਹੋਣੇ ਨੇ। Ayodhya ਦੇ ਵਿੱਚ ਬਹੁਤ ਵੱਡਾ ਸਮਾਗਮ ਜਿਹੜਾ ਰੱਖਿਆ ਗਿਆ, ਕਈ ਦਿਨਾਂ ਤੱਕ ਉਸ ਸਮਾਗਮ ਦੇ ਆਉਣ ਹੋਣ ਤੋਂ ਪਹਿਲਾਂ ਤਿਆਰੀਆਂ ਹੋ ਰਹੀਆਂ ਨੇ, ਇਸ ਤੋਂ ਬਾਅਦ ਵੀ ਲੰਮਾ ਸਮਾਂ ਉਹ ਸਮਾਗਮ ਚੱਲੇਗਾ। ਜਿਸ ਤਰੀਕੇ ਨਾਲ ਚਰਚਾਵਾਂ ਨੇ ਕਿ ਆਉਣ ਵਾਲੇ ਤਕਰੀਬਨ ਦੋ ਸਾਲ ਤੱਕ ਜਿਹੜੀ ਵੱਡੀ ਗਿਣਤੀ ਆ ਉੱਥੇ ਰਹੇਗੀ ਮੱਥਾ ਟੇਕਣ ਵਾਲੀਆਂ ਸੰਗਤਾਂ ਦੀ। ਸੋ ਇਸੇ ਆਧਾਰ ਦੇ ਉੱਤੇ ਹੁਣ ਜਿਸ ਤਰ੍ਹਾਂ ਦੇ ਨਾਲ ਜਿਹੜੇ ਸਵਾਲ ਸੀ Ayodhya Ram Mandir ਨੂੰ ਲੈ ਕੇ, ਉਹਨਾਂ ਸਵਾਲਾਂ ਦੇ ਜਵਾਬ Gaggi Pandit ਹੁਣਾਂ ਤੋਂ ਲਏ ਨੇ। ਪੰਡਤ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ।